ਮੈਂ ਨਰੰਗ ਸਿੰਘ ਜੀ, ਪਿੰਡ ਬੀਬੀਪੁਰ। ਅੱਜ ਸਾਡੇ ਨਗਰ 'ਚ ਸੰਤ ਬਾਬਾ ਭੁਪਿੰਦਰ ਸਿੰਘ ਜੀ ਅ, ਰਾੜਾ ਸਾਹਿਬ ਜਰਗ ਵਾਲੇ ਪਹੁੰਚੇ ਹੋਏ ਨੇ। ਅ, ਦੀਵਾਨ ਚੱਲ ਰਿਹਾ ਹੈ। ਬੜੀ ਵੱਡੀ ਗਿਣਤੀ ਦੇ ਵਿੱਚ ਅੱਜ ਸੰਗਤ ਇੱਥੇ ਮਹਾਰਾਜ ਜੀ ਦੇ ਬਚਨ ਸੁਣਨ ਵਾਸਤੇ ਪਹੁੰਚੀ ਹੈ। ਸੋ ਅਸੀਂ ਨਗਰ ਵੱਲੋਂ, ਸਾਡੇ ਨਾਲ ਸਾਡੇ ਗੁਰਦਿਆਲ ਸਿੰਘ ਜੀ ਨੇ, ਵੱਡਾ ਸਹਿਯੋਗ ਹੈ ਇਹਨਾਂ ਦਾ। ਜੋ ਧਾਰਮਿਕ ਕੋਈ ਵੀ ਪ੍ਰੋਗਰਾਮ ਕਰਦੇ ਆ, ਗਤੀਵਿਧੀਆਂ ਕਰਦੇ ਆ, ਐਕਟੀਵਿਟੀਆਂ ਕਰਦੇ ਆ ਅਸੀਂ, ਇਹਦੇ 'ਚ ਇਹਨਾਂ ਦਾ ਵੱਡਾ ਯੋਗਦਾਨ ਹੈ। ਸੋ ਵਾਹਿਗੁਰੂ ਨੇ ਇਹਨਾਂ ਤੇ ਕਿਰਪਾ ਵੀ ਬੜੀ ਕਰੀ ਹੋਈ ਆ। ਕੈਨੇਡਾ ਕੈਨੇਡਾ 'ਚ ਨੇ, ਚੜ੍ਹਦੀ ਕਲਾ 'ਚ ਨੇ, ਬਹੁਤ ਵੱਡੀ ਸੇਵਾ, ਹਰ ਵੀ ਜੋ ਵੀ ਸੇਵਾ ਹੋਵੇ ਪਿੰਡ ਦੀ ਵੱਡੀ ਕਰਦੇ ਨੇ। ਸੋ ਅੱਜ ਬੜੀ ਵੱਡੀ ਪੱਧਰ ਤੇ ਅਸੀਂ ਲੰਗਰ ਤਿਆਰ ਕੀਤਾ ਸੰਗਤਾਂ ਵਾਸਤੇ। ਸੋ ਵੱਡੀ ਪੱਧਰ ਤੇ ਹੀ ਸੰਗਤ ਅੱਜ ਪਹੁੰਚੀ ਹੋਈ ਆ।
ਸੰਤਾਂ ਦੀ ਕਿੰਨਵੀਂ ਬਰਸ਼ੀ ਮਨਾਈ ਜਾ ਰਹੀ ਹੈ ਜੀ ਤੇ ਕਿਹੜੇ ਕਿੰਨੀ ਤਰੀਕ ਨੂੰ ਅ, ਮਨਾਈ ਜਾ ਰਹੀ ਆ ਗੁਰਦੁਆਰਾ ਯਾਦਗਾਰ ਰਾੜਾ ਸਾਹਿਬ?
ਅੱਜ ਅਸੀਂ ਪੰਜਾਹਵੀਂ ਬਰਸੀ ਆ ਜਿਹੜੀ ਸੰਤ ਬਾਬਾ ਈਸਰ ਸਿੰਘ ਜੀ ਮਹਾਰਾਜ ਜੀ ਦੀ ਮਨਾਈ ਜਾ ਰਹੀ ਹੈ ਗੁਰਦੁਆਰਾ ਜਰਗ ਰਾੜਾ ਸਾਹਿਬ ਵਿਖੇ, ਜਿਹਦੇ ਵਿੱਚ ਵੀਹ ਤਰੀਕ ਤੋਂ ਬਾਬਾ ਜੀ ਦੇ ਦੀਵਾਨ ਸ਼ੁਰੂ ਨੇ, ਉਹ ਛੱਬੀ ਤਰੀਕ ਤੱਕ, ਜੋ ਛੱਬੀ ਤਰੀਕ ਨੂੰ ਰੈਣ ਸਬਾਈ ਕੀਰਤਨ।
ਅੱਜ ਪਿੰਡ ਬੀਬੀਪੁਰ ਜੋ ਦੀਵਾਨ ਸਜਾਏ ਜਾ ਰਹੇ ਨੇ, ਇਹ ਕਿਸ ਸੰਬੰਧ ਵਿੱਚ ਸਜਾਏ?
ਇਹ ਇਹੀ ਇਸ, ਇਸ ਬਰਸੀ ਦੇ ਸੰਬੰਧ ਵਿੱਚ ਇਹ ਸਜਾਏ ਜਾ ਰਹੇ ਨੇ ਤਾਂ ਕਿ ਜ- ਸੰਗਤਾਂ ਨੂੰ ਜਾਗਰੂਕ ਕੀਤਾ ਜਾਵੇ ਕਿ ਸੰਤ ਈਸਰ ਸਿੰਘ ਜੀ ਮਹਾਰਾਜ ਜੀ ਦੀ ਪੰਜਾਹਵੀਂ ਬਰਸੀ ਹੈ, ਵੀ ਆਪਾਂ ਨੇ ਉਹਨਾਂ ਨੂੰ ਧੂਮਧਾਮ ਨਾਲ ਮਨਾਉਣਾ ਹੈ। ਉਹਨਾਂ ਦੇ ਜੋ ਬਚਨ ਨੇ, ਕਿਉਂਕਿ ਬਾਬਾ ਜੀ ਵੀ ਸੰਤ ਸਿੰਘ ਈਸਰ ਸਿੰਘ ਜੀ ਮਹਾਰਾਜ ਜੀ ਨਾਲ ਰਹੇ ਨੇ, ਉਹਨਾਂ ਦੇ ਜਥੇ 'ਚ ਰਹੇ ਨੇ, ਢੋਲਕੀ ਵੀ ਵਜਾਉਂਦੇ ਰਹੇ ਨੇ ਤੇ ਇਹਨਾਂ ਦਾ ਬਹੁਤ ਲਗਾਅ ਸੀ ਮਹਾਂਪੁਰਖਾਂ ਨਾਲ, ਤਾਂ ਇਹਨਾਂ ਦੇ ਵੀ ਬਚਨ ਸੁਣਨ ਵਾਲੇ ਨੇ ਤੇ ਇਸ ਕਰਕੇ ਹੀ ਪ੍ਰਚਾਰ ਕਰ ਰਹੇ ਨੇ ਵੀ ਵੱਧ ਤੋਂ ਵੱਧ ਜਿਹੜੀ ਬਰਸੀ ਆਪਾਂ ਧੂਮਧਾਮ ਨਾਲ ਮਨਾ ਸਕੀਏ ਇਕੱਠੇ ਹੋ ਕੇ ਸਾਰੇ।
ਧੰਨਵਾਦ। ਆਓ ਤੁਹਾਨੂੰ ਦਿਖਾਉਂਦੇ ਹਾਂ ਸੰਗਤਾਂ ਦਾ ਭਾਰੀ ਇਕੱਠ, ਸ਼ਰਧਾ, ਪ੍ਰੇਮ ਭਾਵਨਾ, ਤੇ ਆਓ ਤੁਹਾਨੂੰ ਦਿਖਾਉਂਦੇ ਹਾਂ ਸੰਤ ਬਾਬਾ ਭੁਪਿੰਦਰ ਸਿੰਘ ਜੀ ਦੇ ਅਹ, ਦਰਸ਼ਨ ਕਰਵਾਉਂਦੇ ਹਾਂ ਤੇ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਪੀਟੀ ਨਿਊਜ਼ ਪੰਜਾਬ ਤੇ। ਆਓ ਲੈ ਕੇ ਚੱਲਦੇ ਹਾਂ ਤੁਹਾਨੂੰ ਦਰਬਾਰ ਸਾਹਿਬ ਅੰਦਰ। ਸਾਡੇ ਬਿੱਲੂ ਵੀਰ ਜੀ ਵੀ ਪਹੁੰਚ ਚੁੱਕੇ ਨੇ।
ਉਹ ਬੱਲੇ, ਕੀ ਹਾਲ ਹੈ?
ਵਧੀਆ
ਹੋ ਠੀਕ ਆ?
ਸੰਗਤਾਂ, ਇਲਾਕਾ ਨਿਵਾਸੀ, ਨੇੜੇ ਤੇੜੇ ਦੇ ਸਾਰੇ ਪਿੰਡਾਂ ਦੀਆਂ ਸੰਗਤਾਂ ਪਹੁੰਚੀਆਂ ਹੋਈਆਂ ਨੇ।
ਹਰ ਕੇ ਸੰਤ ਬਤਾਵੋ ਮਾਰਗ ਹਮ ਪਾਛੈ ਲਾਗ ਚਲੀ। ਸੁੰਦਰ ਸਰੂਪ, ਦਗਦਗ ਕਰਦਾ ਚਿਹਰਾ ਸਾਧ ਸੰਗਤ। ਪਰ ਦਰਸ਼ਨ ਦੇਖਣ ਦੇ ਨਾਲ ਹੀ ਸਮਝ ਲਓ ਭੁੱਖਾਂ ਮਿਟ ਗਈਆਂ। ਪਰ ਅੰਦਰੋਂ ਤਾਂ ਮਨ ਮੰਨ ਗਿਆ ਵੀ ਇਹੀ ਗੁਰੂ ਹਨ। ਪਰ ਉਹ ਆਪਣੇ ਕਰਮ ਅਨੁਸਾਰ ਕਹਿ ਲਓ ਪੰਜ ਮੋਹਰਾਂ ਹੀ ਰੱਖੀਆਂ ਨੇ ਮਹਾਰਾਜ ਦੇ ਚਰਨਾਂ ਵਿੱਚ। ਨੇਤਰ ਕਮਲ ਖੋਲੇ ਸਾਧ ਸੰਗਤ, ਮੁਸਕਰਾਏ ਹਨ ਸੱਚੇ ਪਾਤਸ਼ਾਹ ਮੱਖਣ ਸ਼ਾਹ। ਪੰਜ ਸੌ ਦੀ ਅਰਦਾਸ ਕੀਤੀ ਸੀ। ਗੁਰੂ ਨੂੰ ਲੋੜ ਨਹੀਂ ਹੈ, ਗੁਰੂ ਤਾਂ ਆਪ ਦਾਤਾ ਹੈ। ਗੁਰ ਦਾਤਾ ਗੁਰ ਹਿਵੈ ਕਰ ਗੁਰ ਕੀ ਤੇ ਲੋਇ ਅਮਰ ਪਦਾਰਥ ਨਾਨਕਾ ਮਨ ਮਾਨੈ ਸੋ। ਜਗਤ ਭਿਖਾਰੀ ਫਿਰ ਸਭ ਕੋ ਦਾਤਾ ਰਾਮ। ਪਰ ਤੈਂ ਆਪ ਜੋ ਅਰਦਾਸ ਕੀਤੀ ਸੀ, ਉਹ ਅਰਦਾਸ ਵਿੱਚ ਪੂਰਾ ਉਤਰਨਾ ਚਾਹੀਦਾ ਹੈ। ਧਿਆਨ ਰੱਖਣਾ ਸਾਧ ਸੰਗਤ। ਕਈ ਵਾਰ ਆਪਾਂ ਅਰਦਾਸਾਂ ਬਰੋੜੀਆਂ ਕਰ ਦਿੰਦੇ ਹਾਂ, ਜਦ ਸਮਾਂ ਲੰਘ ਜਾਂਦਾ ਹੈ, ਕੰਮ ਵੀ ਹੋ ਜਾਂਦਾ ਹੈ, ਫਿਰ ਆਪਾਂ ਭੁੱਲ ਭੁਲਾ ਜਾਂਦੇ ਹਾਂ। ਉਹਦੀ ਕਈ ਵਾਰ ਫੂਟ ਕੇ ਖੇਡ ਬਣ ਜਾਂਦੀ ਹੈ। ਫਿਰ ਧਿਆਨ ਰੱਖਣਾ, ਗੁਰੂ ਨਾਲ ਕਦੇ ਵੀ ਝੂਠੀ ਗੱਲ ਨਹੀਂ ਕਰਨੀ। ਇੱਥੇ ਤਾਂ ਸੱਚੇ ਹੀ ਸੱਚ ਨਿਬੜੇ, ਸੱਚੇ ਸੱਚ ਚਾਹੀਦਾ ਹੈ ਤੇ ਸੱਚੇ ਹੀ ਸੱਚ ਨਿਬੜ ਨਿਬੜੈ ਸੁਣ ਵਸ ਕੱਢੇ ਜਜਮਾਲਿਆ। ਨੂੰ ਪਾਣੀ ਪੀੜਿਆ ਮੋਹ ਕਰਦਾ ਦੋਸ਼ ਵਿਚਾਲਿਆ, ਤੇਰਾ ਨਾਇ ਰਚੇ ਗਏ ਹਾਰ ਗਏ ਤੇ ਠੱਗਣ ਵਾਲਿਆ, ਨਿਤ ਨਾਵੈ ਧਨ ਕਮਾਇਆ।
ਤੇ ਮਹਾਰਾਜ ਨੇ ਨਾਲੇ ਚਾਦਰਾ ਮੋਢੇ ਤੋਂ ਪਰੇ ਕੀਤਾ, ਆ ਦੇਖ ਅਜੇ ਤਾਂ ਜ਼ਖਮ ਵੀ ਨਹੀਂ ਭਰਿਆ ਹੈ ਮੱਖਣ ਸ਼ਾਹ। ਤੇ ਇੰਨੀ ਖੁਸ਼ੀ ਹੋਈ, ਉਹ ਕਹਿੰਦੇ ਇਤਿਹਾਸ 'ਚ ਲਿਖਿਆ ਵੀ ਉਹਦੇ ਜਾਮੇ ਦੀਆਂ ਤਣੀਆਂ ਟੁੱਟ ਗਈਆਂ, ਸਮਾਇਆ ਤੇ ਜਾਮੇ ਦੇ ਵਿੱਚ। ਪਰ ਮਹਾਰਾਜ ਜੀ ਨੇ ਉਸੇ ਵੇਲੇ ਸਮਝ ਲਿਆ ਵੀ ਇਹਦੇ ਵੱਸ ਦੀ ਗੱਲ ਨਹੀਂ ਹੈ। ਮੱਖਣ ਸ਼ਾਹ, ਹੁਣ ਤੇਰੀ ਸ਼ਰਧਾ ਪੂਰੀ ਹੋ ਗਈ, ਹੁਣ ਸਾਨੂੰ ਪ੍ਰਗਟ ਨਾ ਕਰੀ।